ਹੈਲੋ ਜੀ, ਗੁੱਡ ਮਾਰਨਿੰਗ। ਹੋਰ ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤਾਂ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਇਹ ਅੱਜ ਰਕਸ਼ਾਬੰਧਨ ਦਾ ਦਿਨ ਆ। ਤਾਂ ਮੈਂ ਸਭ ਤੋਂ ਪਹਿਲਾਂ ਪਾਪਾ ਦੀ ਫੋਟੋ 'ਤੇ ਰੱਖੜੀ ਬੰਨ੍ਹ ਦਿੱਤੀ, ਉਹ ਤਾਂ ਮੈਂ ਫੋਨ 'ਤੇ ਵੀ ਵਿਸ਼ ਕਰਤਾ ਸੀ। ਉਸ ਤੋਂ ਬਾਅਦ ਬਿਸ਼ੂ ਨੇ ਬੰਨੀ ਆਪਣੇ ਪਾਪਾ ਦੇ ਰੱਖੜੀ, ਫਿਰ ਉਹਨਾਂ ਦਾ ਨਾਲੇ ਮਿੱਠਾ ਮੂੰਹ ਕਰਵਾਏਗਾ ਔਰ ਰੱਖੜੀ ਬੰਨ੍ਹ ਦਿੱਤੀ। ਮੈਂ ਕਿਹਾ ਤੂੰ ਪਾਪਾ ਦੇ ਬੰਨ੍ਹ ਦੇ, ਉਹ ਤਾਂ ਮੁੰਡੇ ਬੰਨ੍ਹਣ ਨਾ ਬੰਨ੍ਹਣ, ਮਤਲਬ ਕਿ ਮੈਂ ਉਹਨੂੰ ਕਿਹਾ ਕਿ ਤੂੰ ਬੰਨ੍ਹ ਦੇ, ਕਿਉਂਕਿ ਇੱਕ ਰਕਸ਼ਕ ਹੁੰਦਾ ਹੈ ਨਾ। ਤਾਂ ਬਿਸ਼ੂ ਨੇ ਆਪਣੇ ਪਾਪਾ ਦੇ ਬੰਨ੍ਹ ਕੇ ਫਿਰ ਉਹਨਾਂ ਦਾ ਮਿੱਠਾ ਮੂੰਹ ਕਰਵਾ ਦਿੱਤਾ। ਅਤੇ ਫਿਰ ਮੈਂ ਬਿਸ਼ੂ ਦੇ ਬਾਅਦ ਵਿੱਚ ਰੱਖੜੀ ਬੰਨਾਂਗੀ ਇੱਥੇ, ਕਿਉਂਕਿ ਬਿਸ਼ੂ ਦੇ ਮੈਂ ਬੰਨ੍ਹ ਦਿੱਤੀ, ਬਿਸ਼ੂ ਨੇ ਆਪਣੇ ਪਾਪਾ ਦੇ ਬੰਨ੍ਹ ਦਿੱਤੀ।
ਤੁਸੀਂ ਤੇ ਮਿਲੇ ਹੀ ਨਹੀਂ, ਤੁਸੀਂ ਤੇ ਮਿਲੇ ਹੀ ਨਹੀਂ ਯਾਰ। ਤੁਸੀਂ ਨਹੀਂ ਸੀ ਮਿਲਣਾ ਮੈਨੂੰ, ਤੁਸੀਂ ਨਹੀਂ ਸੀ ਮਿਲਣਾ। ਇੱਧਰ ਆਓ, ਇੱਧਰ ਆਓ।
ਪੈਰ ਮਲਾਇਆ।
ਕੰਮ ਹੀ ਪੁੱਠੇ ਨੇ, ਚੱਲ ਕੇ ਆਏ ਇਹਦੇ ਚ ਤੇ।
ਖੋਲਿਓ ਖੋਲਿਓ, ਯਾਰ ਬਣਾਉਂਦਾ ਏ।
ਆ ਕੀ ਏ?
ਲਿਕਵਿਡ।
ਉਹ ਮਾਰ ਗੋਲੀ, ਲੀਕਵਿਡ ਨੂੰ ਬੰਦ ਕਰੋ।
ਨਹੀਂ ਯਾਰ, ਮਿੱਠੂ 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 ਦੇਖਿਆ ਸੀ ਕਰਦੇ ਤੇ ਪਤਾ ਨਹੀਂ ਕਿੱਥੇ ਆ।
ਬਾਦੂ, ਇਹ ਬਾਦੀ ਏ ਨਹੀਂ ਮੇਰੀ ਬਾਦੀ ਆ।
ਕਹਾਂ ਲੈ ਗਿਆ, ਮੈਨੂੰ ਨੀ ਪਤਾ।
ਮੰਮਾ ਦੇ ਕੀ ਹੋਇਆ? ਮੰਮਾ ਦੇ ਕੀ ਹੋਇਆ?
ਮਿੱਠੂ।
ਤੇ ਫਰੈਂਡਸ, ਤੁਸੀਂ ਸੋਚਣਾ ਆ ਕਿ ਮੈਂ ਕਿੱਥੇ ਤਿਆਰ ਹੋਈ ਸੀ ਸਵੇਰੇ, ਕਿਉਂਕਿ ਘਰ ਪਹਿਲਾਂ ਡੈਡੀ ਨੂੰ ਰੱਖੜੀ ਬੰਨੀ, ਫਿਰ ਮੈਂ ਮਤਲਬ ਬਿਸ਼ੂ ਨੂੰ ਬੰਨੀ, ਤਾਂ ਉਸ ਤੋਂ ਬਾਅਦ ਨਾ ਮੈਂ ਰੈਡੀ ਹੋਈ ਸੀ।
ਇਹਦੇ ਨਾਲ ਬਾਹਾਂ ਨਾ ਮੈਂ ਕਹਿੰਦਾ ਨਾ ਭਾਵੇਂ ਇੰਨੀਆਂ ਲਗਾਵਾਂ। ਇੰਨੀ
ਮੈਂ ਨਾ ਆਪਣੀ ਸਿਸਟਰ ਕੋਲ ਆਉਣ ਲੱਗੀ, ਕਿਉਂਕਿ ਉਹਦੇ ਕੋਲੋਂ ਨਾ ਆਇਆ ਨਹੀਂ ਸੀ ਜਾਣਾ, ਕਿਉਂਕਿ ਗੁੜੀਆਂ ਦੋਨੇ ਛੋਟੀਆਂ ਨੇ, ਬਹੁਤ ਮੁਸ਼ਕਲ ਹੋ ਜਾਂਦੀ ਆ ਸਫ਼ਰ 'ਚ ਜਾਣਾ ਆਉਣਾ, ਭਾਵੇਂ ਲਾਗੇ ਹੀ ਹੈ ਪਰ ਫਿਰ ਵੀ ਬੜੀ ਮੁਸ਼ਕਲ ਹੁੰਦੀ ਹੈ।
ਇਹਦੇ ਚ ਹੁਣ ਲਈ ਜੋ ਜਿਹੜਾ ਥੱਲੇ ਇਹਨੇ ਡੋਲਿਆ ਹੋਣਾ, ਮੈਨੂੰ ਪਤਾ ਨਹੀਂ, ਮੈਨੂੰ ਪਤਾ ਇੱਥੋਂ ਲਈ ਜੋ।
ਤੇ ਮੈਂ ਉਹਦੇ ਕੋਲ ਆਈ ਹਾਂ, ਬਿਸ਼ੂ ਨੂੰ ਉਹਨਾਂ ਨੇ ਰੱਖੜੀ ਬੰਨਣੀ ਹੈ, ਇਸ ਕਰਕੇ ਉਹਦੇ ਕੋਲ ਆਈ ਹਾਂ। ਅੱਗੇ ਆਈ ਤੇ ਦੇਖਿਆ ਉਹਨੇ ਸੱਟ ਲਵਾਈ ਆਪਣੇ ਹੱਥ ਤੇ।
ਇੱਧਰ ਦੇ।
ਦਿਖਾਈ, ਆਹ ਦੇਖੋ। ਹੋ ਗਿਆ ਫਿਰ ਕੰਮ ਖਰਾਬ?
ਨਹੀਂ, ਮੇਰਾ ਜ਼ਿਆਦਾ ਨਹੀਂ ਹੋਇਆ, ਠੀਕ ਹੈ ਮੈਂ।
ਜ਼ਿਆਦਾ ਹੀ ਹੋਇਆ ਲੱਗਦਾ। ਤੇ ਨਹਾ ਧੋ ਤੇ ਲੈਣਾ ਸੀ ਕਿ ਡਾਕਟਰ ਨੇ ਮਨਾ ਹੀ ਕਰਤਾ?
ਨਹੀਂ, ਮੈਂ ਨਵਾਇਆ ਕੁੜੀਆਂ ਨੂੰ, ਨਵਾਇਆ ਮੈਂ ਹੁਣ ਨਹਾਉਣਾ।
ਕੁੜੀਆਂ ਨੂੰ ਫਿਰ ਤੂੰ ਕਿੱਦਾਂ ਨਵਾਇਆ?
ਲਿਫਾਫਾ ਚੜਾ ਕੇ।
ਹਾਂ। ਤੇ ਫਰੈਂਡਸ, ਮੈਂ ਨਾ ਇਹਨੂੰ ਇੱਥੇ ਕਿਹਾ, ਮੈਂ ਕਿਹਾ ਸਰਾਣਾ ਲਿਆ ਕੇ ਦੇ, ਤੇ ਸਰਾਣੇ ਲਿਆ ਕੇ ਦਿੰਦੀ ਪਈ ਮੈਨੂੰ।
ਲਿਆ।
ਲਿਆ ਫੜੀ, ਪਕੜੋ। ਡੋਲ ਹੈ ਮੇਰੀ ਡੋਲ ਆ, ਤੁਸੀਂ ਮੇਰੀ ਡੋਲ ਹੋ ਯਾਰ, ਤੁਸੀਂ ਮੇਰੀ ਡੋਲ ਹੋ। ਆਓ, ਲੈ ਆਓ, ਲੈ ਆਓ।
ਆਂਟੀ, ਕਿਉਂ ਫੜਾ ਦੋਗੇ? ਸਾਹਮਣੇ ਕੁਲਚੇ ਲਵਾ ਲੈਂਦੇ।
ਹੈ ਨਹੀਂ ਖਾਣਾ। ਆ ਦੇਖ, ਇੱਧਰ ਆ। ਸ਼ੋਨਾ ਮੇਰਾ ਬੱਚਾ ਬੜੇ ਕੰਮ ਕਰਦਾ ਹੈ। ਆਹੋ, ਇਹ ਅਮਾਨਤ ਕੰਮ ਨਹੀਂ ਕਰਦੀ, ਅਮਾਨਤ ਕੰਮ ਨਹੀਂ ਕਰਦੀ।
ਮੈਂ ਤਾਂ ਸਕੂਲ ਦਾ ਹੀ ਕੰਮ ਕਰਦੀ ਆ।
ਇਹ ਤੁਸੀਂ ਆਪ ਹੀ ਚੜ ਗਏ ਉੱਤੇ। ਗੰਦਾ ਬੇਬੀ, ਚੱਲ ਗੰਦੂ ਜਿਹਾ, ਚੱਲ ਗੰਦੂ ਜਿਹਾ।
ਨਹੀਂ, ਥੋੜਾ ਜਿਹਾ।
ਕਿਹੜੀਆਂ ਪਿਸਤੌਲਾਂ ਜੀਆਂ ਲਿਆਈ ਏ ਤੇ ਲਿਕਵਿਡ ਇਹ ਸਾਰਾ ਡੋਲੀ ਜਾਂਦੇ ਪਏ। ਬਿਸ਼ੂ, ਨਾ ਕਰ। ਉਹ ਦੇਖੋ, ਏਦਾਂ ਨਿਕਲਦਾ ਇਹਦੇ ਅੰਦਰ।
ਚਲ ਬਸ ਕਰੋ, ਰੱਖ ਦੋ ਹੁਣ, ਰੱਖ ਦੋ, ਗੱਲਾਂ ਬਾਤਾਂ ਕਰੋ। ਬਿਸ਼ੂ, ਤੈਨੂੰ ਕੀ ਸਮਝ ਆਇਆ?
ਉਸ ਤੋਂ ਬਾਅਦ ਸਿਸਟਰ ਕੋਲ ਗਏ ਤਾਂ ਰੱਖੜੀ ਬੰਨ੍ਹਵਾਉਣ ਹੀ ਸੀਗੇ, ਤਾਂ ਫਿਰ ਵੱਡੀ ਵਾਲੀ ਗੁੜੀਆ ਨੇ ਰੱਖੜੀ ਬੰਨ੍ਹੀ ਬਿਸ਼ੂ ਦੇ। ਰੱਖੜੀ ਬੰਨ੍ਹ ਕੇ ਉਸ ਤੋਂ ਬਾਅਦ ਕਰਵਾਏਗੀ ਉਹਦਾ ਮਿੱਠਾ ਮੂੰਹ। ਮਿੱਠਾ ਮੂੰਹ ਕਰਵਾ ਕੇ ਉਸ ਤੋਂ ਬਾਅਦ ਮੈਂ ਛੋਟੀ ਨੂੰ, ਛੁਟਕੀ ਨੂੰ ਕਿਹਾ ਕਿ ਚਲੋ ਰੱਖੜੀ ਬੰਨੋ। ਇਹ ਤਾਂ ਇੰਨੀ ਸ਼ਰਾਰਤਾਂ ਕਰਦੀ, ਜਿੱਦਾਂ ਹੀ ਮਿਠਾਈ ਦਾ ਡੱਬਾ ਦੇਖਿਆ ਅਤੇ ਰੱਖੜੀ ਵਗੈਰਾ ਸਭ ਭੁੱਲ ਗਈ ਔਰ ਮਠਿਆਈ ਮੰਗਣ ਲੱਗ ਗਈ। ਕਹਿੰਦੀ ਪਹਿਲਾਂ ਮੈਨੂੰ ਮਿੱਠਾ ਮੂੰਹ ਕਰਾਓ। ਆਹ ਦੇਖੋ, ਹੁਣ ਉਹਦੇ ਦੇਖਦੀ ਪਈ ਹੈ, ਬਹੁਤ ਐਕਟਿਵ ਹੈ ਉੱਦਾਂ, ਦੇਖਦੀ ਪਈ ਆ। ਦੇਖੋ, ਹੱਥ ਨਹੀਂ ਛੱਡੇਗੀ ਕਿ ਉਹਨੂੰ ਪਤਾ ਕਿ ਵੱਡੀ ਨੇ ਬੰਨ੍ਹੀ ਹੈ ਤਾਂ ਮੈਂ ਵੀ ਦੇਖਣੀ ਹੈ। ਬਸ ਇਹਨੇ ਵੀ ਰੱਖੜੀ ਬੰਨ੍ਹ ਦਿੱਤੀ ਔਰ ਉਹਦਾ ਮਿੱਠਾ ਮੂੰਹ ਕਰਵਾ ਦਿੱਤਾ। ਉਸ ਤੋਂ ਬਾਅਦ ਸਿਸਟਰ ਨੇ ਕਹਿੰਦੀ ਮੈਂ ਵੀ ਨਾ ਇੱਕ ਬਿਸ਼ੂ ਦੇ ਰੱਖੜੀ ਬੰਨ੍ਹ ਦਿੰਦੀ ਹਾਂ, ਕਿਉਂਕਿ ਮੈਂ ਹਮੇਸ਼ਾ ਬਿਸ਼ੂ ਦੇ ਰੱਖੜੀ ਬੰਨ੍ਹਦੀ ਹੁੰਦੀ ਹਾਂ, ਇੱਕ ਆਪਣੇ ਡੈਡੀ ਦੇ ਬੰਨ੍ਹਦੀ ਹੁੰਦੀ ਹਾਂ ਔਰ ਇੱਕ ਭਾਅ ਜੀ ਨੇ ਮੇਰੇ, ਉਹਨਾਂ ਦੇ ਬੰਨ੍ਹੀ ਆ। ਤਾਂ ਭਾਅ ਜੀ ਹੁਣੀ ਬਾਹਰ ਹਾਲੇ ਆਏ ਨਹੀਂ, ਤਾਂ ਉਹਨਾਂ ਨੂੰ ਥੋੜ੍ਹਾ ਲੇਟ ਬੰਨ੍ਹ ਦਾਂਗੇ, ਕਿਉਂਕਿ ਇਹ ਪੂਰਾ ਮਹੀਨਾ ਰੱਖੜੀਆਂ ਦਾ ਹੀ ਹੁੰਦਾ ਆ। ਤਾਂ ਇੱਥੇ ਨਾ ਉਹਨੂੰ ਗਿਫਟ ਦਿੰਦੀ ਪਈ ਹੈ, ਸਗੋਂ ਉਹਨੇ ਉਹਨੂੰ ਦੇਣਾ ਆ ਅਤੇ ਉਹਦੇ ਲਈ ਨਾ ਗਿਫਟ ਲੈ ਕੇ ਆਈ ਹੈ ਪਿਸਤੌਲ, ਮਤਲਬ ਕਿ ਪਿਸਤੌਲ ਉਹ ਜਿਹੜੀ ਜਿਹੜੀ ਬਬਲਸ ਵਗੈਰਾ ਨਿਕਲਦੇ ਆ, ਤਾਂ ਆਪਣੇ ਭਰਾ ਨੂੰ ਗਿਫਟ ਕਰਦੀ ਪਈ ਹੈ। ਅਤੇ ਫਿਰ ਬਿਸ਼ੂ ਨੂੰ ਮੈਂ ਕਿਹਾ ਕਿ ਤੂੰ ਵੀ ਆਪਾਂ, ਕਿਉਂਕਿ ਮੈਂ ਕਿਹਾ ਆਪਣੀ ਪਸੰਦ ਦੇ ਸੂਟ ਵਗੈਰਾ ਲੈ ਲੈਣਗੇ ਬੱਚੇ, ਜਿੱਦਾਂ ਦਾ ਉਹਨਾਂ ਨੂੰ ਪਸੰਦ ਆ, ਕਿਉਂਕਿ ਇੰਨਾ ਟਾਈਮ ਨਹੀਂ ਸੀ ਕਿ ਮੈਂ ਉਹਨਾਂ ਲਈ ਸੂਟ ਲੈ ਕੇ ਜਾਂਦੀ। ਤਾਂ ਮੈਂ ਇੱਥੇ ਕੀ ਕੀਤਾ, ਉਹਨਾਂ ਨੂੰ ਪੈਸੇ ਦੇ ਦਿੱਤੇ।
ਛੇੜਿਆ ਨਾ ਕਰ ਜਦੋਂ ਚੁੱਪ ਕਰਕੇ ਬੈਠੀ ਹੁੰਦੀ।
ਕੱਲ ਨਾ ਸਾਡੇ ਨਾ ਆਏ ਸ਼ਹੀਦਾਂ ਸਾਹਿਬ ਦੇ ਰਾਗੀ, ਉਹਦੀ ਵਾਈਫ ਆਂਦੀ ਰੋਜ਼ ਦਰਬਾਰ ਸਾਹਿਬ।
ਮੈਨੂੰ ਇੱਕ ਕਲਰ ਦੇ ਦੇ, ਮੈਨੂੰ ਦੇ ਦੇ।
ਇਬਾਦਤ,
ਉਹਦਾ ਮੁੰਡਾ ਇਹਨੂੰ ਛੇੜੇ ਤੇ ਉਹਨੂੰ ਮਾਰੇ, ਤੇ ਜਦੋਂ ਜਨਾਨੀ ਨੇ ਕਿਹਾ ਮੈਨੂੰ ਮੇਰੇ ਕੋਲ ਆ ਜਾ ਤੇ ਫਟਾਫਟ ਚੱਲ।
ਇਬਾਦਤ, ਇਬਾਦਤ, ਸਰਾਣਾ ਦੇਈ ਸਰਾਣਾ।
ਅੱਛਾ ਬਣਾਈਏ ਕੁਛ ਨਹੀਂ।
ਮੈਂ ਕਿੱਡੀ ਜਲਦੀ ਵੇਖਣ ਲੱਗੀ। ਨਹੀਂ ਚਾਹੀਦਾ, ਤੇਰਾ ਕਿਹੜਾ ਦਿਲ ਕਰਨ ਡਿਆ ਦੇਣ ਲੱਗੀ।
ਦੇ ਦੇਣਾ ਮੈਂ।
ਰਹਿਣ ਦੇ, ਨਹੀਂ ਚਾਹੀਦਾ, ਨਹੀਂ ਚਾਹੀਦਾ, ਨਹੀਂ ਚਾਹੀਦਾ।
ਇਹਦੇ ਨਾਲ ਕੁਛ ਬਣਾਉਣਾ ਹੈ ਆਪਾਂ। ਪੱਟੀ।
ਬੱਚਿਆਂ ਨੂੰ ਇੰਜੋਏ ਹੁੰਦੀ ਵਾ।
ਜਾਣਾ ਕਿ
Priyanka Bishu vlogs ਕੱਢਿਓ।
ਸ਼ਾਮੀ ਜਾਣਾ?
ਜਾਣਾ ਹੈ ਤੇ ਮੈਂ ਤਾਂ ਜਾਣਾ ਹੀ ਜਾਣਾ।
ਚੱਲੀਏ ਸ਼ਹੀਦਾਂ ਸਾਹਿਬ ਮੰਤ ਹੈ,
ਹਾਂ।
ਚੱਲੀਏ।
ਉਹ
ਕੀ ਕਰਦਾ?
ਬਹੂ ਕੀ ਕਹਿੰਦਾ? ਬਹੂ ਕੀ ਕਹਿੰਦਾ?
ਫਿਰ ਬੰਦ ਹੋ ਗਿਆ ਕਹਿੰਦੀ,
ਬਹੂ ਕਿਸ ਤਰ੍ਹਾਂ ਬੋਲਦਾ ਹੈ? ਬਹੂ ਕਿਸ ਤਰ੍ਹਾਂ ਬੋਲਦਾ ਹੈ?
ਫਿਰ ਬੰਦ ਕਰਤਾ ਉਹਨੇ। ਲਿਆ ਮੈਂ ਚਲਾ ਕੇ ਦਵਾਂ।
ਵੀਡੀਓ ਤੇ ਲੋਕ।
ਵੀ ਹੁਣ ਚੱਲੇ ਆ ਗੁਰਦੁਆਰਾ ਸਾਹਿਬ, ਨਾਲੇ ਬੱਚੇ ਘੁੰਮ ਆਉਣਗੇ, ਨਾਲੇ ਦਰਸ਼ਨ ਕਰ ਆਉਂਦੇ ਆ ਤੇ ਵਾਪਸ ਆਉਂਦੇ ਆ। ਫਿਰ ਬਿਸ਼ੂ ਦੇ ਪਾਪਾ ਨੇ ਆਉਣਾ ਹੈ, ਫਿਰ ਆਪਾਂ ਘਰ ਚੱਲ ਜਾਣਾ। ਦੇਖਦੇ ਰਹੋ ਅੱਗੇ ਅੱਗੇ, ਵਲੋਗ ਨਾਲ ਬਣੇ ਰਹੋ, ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਨਾਲੇ ਗੁਰਦੁਆਰਾ ਸਾਹਿਬ ਦੇ ਨਾ ਕੋਸ਼ਿਸ਼ ਕਰਾਂਗੀ ਤੁਹਾਨੂੰ ਦਰਸ਼ਨ ਵੀ ਕਰਾਵਾਂਗੀ।
ਕੀ ਗੱਲ ਹੈ? ਇਹ ਸਵੇਰ ਦਾ ਤੇਜਾ ਚੌਥਾ ਸੂਟ। ਗੁਰਦੁਆਰੇ ਚੱਲੀਏ। ਉਹ ਦੇਖੋ ਕੌਣ ਹੈ, ਇੱਧਰ ਦੇਖੋ, ਦੇਖੋ ਕੌਣ ਹੈ, ਕੌਣ ਹੈ। ਇਹਨੇ ਨਾ ਰੈੱਡ ਕਲਰ ਦੀ ਫਰੋਕ ਪਾਈ ਸੀ, ਤਾਂ ਮੈਨੂੰ ਲੱਗਾ ਕਿ ਇਹਨੇ ਸੋਹਣਾ ਆ ਤੇ ਕੰਫਰਟੇਬਲ ਜਿਹਾ ਨਹੀਂ ਮਹਿਸੂਸ ਕਰਦੀ ਪਈ ਸੀ, ਫਿਰ ਇਹਨੂੰ ਨਾ ਫਰੋਕ ਵਗੈਰਾ ਲਾਤੀ। ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ। ਵਿਸ਼ੂ, ਨਾ ਰੌਲਾ ਪਾਇਆ ਕਰ। ਸ਼ਹੀਦਾਂ ਸਾਹਿਬ।
ਆਜੋ ਜੀ, ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ, ਕਰ ਲਓ ਦਰਸ਼ਨ। ਤੇ ਬਸ ਬੱਚੇ ਜਾਂਦੇ ਪਏ ਅੱਗੇ ਅੱਗੇ। ਬਹੁਤ ਟਾਈਮ ਦੇ ਬਾਅਦ ਆਈ ਹਾਂ ਮੈਂ ਗੁਰਦੁਆਰਾ ਸਾਹਿਬ, ਬਹੁਤ ਟਾਈਮ ਦੇ ਬਾਅਦ, ਮਤਲਬ ਬਹੁਤ ਜ਼ਿਆਦਾ।
ਸਤਨਾਮ ਸ਼੍ਰੀ ਵਾਹਿਗੁਰੂ।
ਤਾਂ ਪਹਿਲੇ ਦਰਸ਼ਨ ਵਗੈਰਾ ਅੰਦਰ ਕਰਕੇ ਫਿਰ ਆਪਾਂ ਬੈਠ ਗਏ ਥੋੜ੍ਹੀ ਦੇਰ ਬਾਹਰ ਬੱਚਿਆਂ ਨੂੰ ਲੈ ਕੇ, ਕਿਉਂਕਿ ਪਾਠ ਚੱਲਦਾ ਪਿਆ ਸੀਗਾ, ਤਾਂ ਆਪਾਂ ਕਿਹਾ ਥੋੜ੍ਹੀ ਦੇਰ ਇੱਥੇ ਲੈ ਕੇ ਬੈਠ ਜਾਂਦੇ ਹਾਂ। ਅਤੇ ਹੁਕਮਨਾਮਾ ਵਗੈਰਾ ਚੱਲਦਾ ਸੀਗਾ, ਬੋਲਦੇ ਸੀਗੇ, ਆਪਾਂ ਸੁਣ ਕੇ ਉਸ ਤੋਂ ਬਾਅਦ ਹੁਕਮਨਾਮਾ ਤੁਸੀਂ ਵੀ ਪੜ੍ਹ ਲਓ ਰੱਖੜ ਪੁੰਨਿਆ ਦਾ। ਅਤੇ ਨਾ ਇੱਥੇ ਨਾ ਇੱਕ ਨਾ ਇਤਿਹਾਸ ਲਿਖਿਆ ਹੋਇਆ ਹੈ ਬਾਬਾ ਦੀਪ ਸਿੰਘ ਜੀ ਦਾ, ਤਾਂ ਮੈਂ ਉਹ ਵੀ ਤੁਹਾਨੂੰ ਸ਼ੋਅ ਕਰ ਦਿੱਤਾ। ਉੱਦਾਂ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ, ਪਰ ਚਲੋ ਜੇ ਕੋਈ ਪੜ੍ਹਨਾ ਚਾਹਵੇ ਨਾ ਤਾਂ ਦੇਖ ਵੀ ਸਕਦਾ ਹੈ ਕਿ ਹਿਸਟਰੀ ਇੱਥੇ ਦੀ। ਅਤੇ ਬਸ ਇੱਥੇ ਆਪਾਂ ਹੁਣ ਦਰਸ਼ਨ ਕਰਕੇ ਫਿਰ ਆਪਾਂ ਤਿਆਰ ਹੋ ਜਾਂਗੇ ਘਰ ਨੂੰ ਜਾਣ ਨੂੰ। ਬਸ ਹੌਲੀ ਹੌਲੀ ਦਿਖਾਉਂਦੀ ਪਈ ਹਾਂ ਤਾਂ ਕਿ ਕਿਸੇ ਨੇ ਰੀਡ ਕਰਨਾ ਹੋਵੇ, ਜੇਕਰ ਜੇ ਕੋਈ ਨਹੀਂ ਆਇਆ ਹੈਗਾ ਹਾਲੇ ਤੱਕ, ਜਿੱਦਾਂ ਸ਼ਹੀਦਾਂ ਸਾਹਿਬ ਨਹੀਂ ਗਿਆ ਕੋਈ, ਤਾਂ ਪੜ੍ਹ ਵੀ ਸਕਦਾ ਹੈ।
ਜੀ, ਸਾਡੀ ਹੋ ਗਈ ਹੈ ਵਾਪਸੀ ਘਰਾਂ ਨੂੰ, ਦਰਸ਼ਨ ਕਰ ਲਏ। ਐਨੇ ਇਧਰੋਂ ਦੀ ਆ ਵਿਸ਼ੂ, ਚਲ ਆ ਜਾ ਸ਼ਿਵ।
ਬਸ ਵੀ ਇੱਥੇ ਮਿਲਦਾ ਆ।
ਠੀਕ ਹੋ? ਓ ਭਈਆ, ਸਿਸਟਰ ਦੀ ਨਾ ਐਨੀਵਰਸਰੀ ਵੀ ਹੈ, ਤਾਂ ਉਹ ਕਹਿੰਦੀ ਹਲੇ ਖਾਣਾ ਵਗੈਰਾ ਖਾ ਕੇ ਨਾ ਫੇਰ ਜਾਇਓ, ਮੈਂ ਐਦਾਂ ਜਾਣ ਨਹੀਂ ਦੇਣਾ। ਤਾਂ ਉਹ ਪਤਾ ਨਹੀਂ ਬਾਹਰ ਕਿੱਥੇ ਚਲ ਗਏ ਆ। ਇਹ ਛੋਟੀ ਛੁਟਕੀ ਨੂੰ ਸਾਡੇ ਕੋਲ ਛੱਡ ਗਏ ਆ। ਛੁਟਕੀ, ਛੁਟਕੀ।
ਇੱਥੇ ਇਬਾਦਤ ਆਪਣੇ ਮਾਸੜ ਜੀ ਦੇ ਨਾਲ ਨਾ ਬਹੁਤ ਸ਼ਰਾਰਤਾਂ ਕਰਦੀ ਪਈ ਹੈ। ਇਹਦੀ ਨਾ ਕੁਦਰਤੀ ਇੰਨੀ attechment ਆ, ਇਹ ਆਪਣੇ ਆਪ ਹੀ ਪਿਆਰ ਲੈਂਦੀ ਹੈ। ਮਤਲਬ ਕਿ ਇਹ ਨਹੀਂ ਕਿ ਕਹਿੰਦੇ ਨਾ ਕੁੜੀਆਂ, ਮੈਂ ਤਾਂ ਕਹਿੰਦੀ ਹਾਂ ਇੰਨੀ ਪਿਆਰੀ ਲੱਗਦੀ ਹੈ ਔਰ ਆਪਣੇ ਆਪ ਇੰਨਾ ਪਿਆਰ ਲੈਂਦੀ ਹੈ ਨਾ, ਬਹੁਤ ਜ਼ਿਆਦਾ attechment ਆ। ਜਦੋਂ ਆਪਾਂ ਟਰੀਟਮੈਂਟ ਕਰਨ ਲਈ ਇਹਨਾਂ ਕੋਲ ਰਹੇ ਸੀਗੇ ਨਾ, ਉਸ ਟਾਈਮ ਦੀ ਇਹ ਬਹੁਤ ਜ਼ਿਆਦਾ ਕਰਦੀ ਹੈ ਆਪਣੇ ਮਾਸੜ ਨਾਲ, ਬਹੁਤ ਜ਼ਿਆਦਾ ਕਰਦੀ ਹੈ। ਮਤਲਬ ਕਿ ਇੰਨੇ ਅਸੀਂ ਕੋਈ 6 ਜਣੇ ਬੈਠੇ ਆ ਨਾ, ਇਹਨੇ ਕਿਸੇ ਕੋਲ ਨਹੀਂ ਰਹਿਣਾ ਬੈਠਣਾ ਹੈਗਾ, ਇਹਨੇ ਆਪਣੇ ਮਾਸੜ ਦੇ ਕੋਲ ਹੀ ਲੰਮੇ ਪੈਣਾ, ਉਹਨਾਂ ਕੋਲ ਹੀ ਬੈਠਣਾ, ਉਹਨਾਂ ਨਾਲ ਹੀ ਇਹਨੇ ਗੱਲਾਂ ਕਰਨੀਆਂ, ਮਤਲਬ ਇੰਨਾ ਪਿਆਰ ਕਰਦੀ ਹੈ। ਬਹੁਤ ਜ਼ਿਆਦਾ attechment ਹੈ ਇਹਨਾਂ ਦੀ। ਚਲੋ ਟੱਚ ਵੁੱਡ ਇੱਦਾਂ ਹੀ ਰਵੇ ਉੱਦਾਂ। ਅਤੇ ਬੱਚੇ ਵੈਸੇ ਵੀ ਪਿਆਰ ਦੇ ਭੁੱਖੇ ਹੁੰਦੇ ਆ, ਉਹ ਵੀ ਬਹੁਤ ਕਰਦੇ ਇਹਦੇ ਨਾਲ, ਤਾਂ ਇਹ ਵੀ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਇੱਥੇ ਬਿਸ਼ੂ ਕਰੀ ਜਾਂਦਾ ਪਿਆ ਸ਼ਰਾਰਤਾਂ।
ਇੱਥੋਂ ਜਾਂਦੀ ਹੈ, ਉੱਥੇ ਜਾ ਕੇ ਸ਼ਰਾਰਤ ਕਰਦੀ ਹੈ। ਉਹ ਦੇਖ, ਉਹ ਦੇਖ। ਬਿਸ਼ੂ, ਨਾ ਛੇੜ।
ਬਿਸ਼ੂ, ਤੂੰ ਛੇੜਿਆ ਤੇ ਤੈਨੂੰ ਆ ਕੇ ਮਾਰ ਦੇਣਾ।
ਰਹਿਣ ਦੇ, ਪਈ ਰਹਿਣ ਦੇ, ਕਿੱਡੀ ਸੋਹਣੀ ਪਈ।
ਗੁਰਦੁਆਰੇ ਵੀ ਮਾਰਨ ਦੀ ਉਹਨੂੰ ਜ਼ੋਰ ਜ਼ੋਰ। ਹਾਏ ਹਾਏ, ਮਜ਼ੇ ਬੜਿਆ ਲੈਂਦੀ।
ਉਹ ਨਾ ਸ਼ੁਰੂ ਤੋਂ ਹੀ ਕਰਦੀ ਹੈ। ਮਾਸੜ ਆਪਣੇ ਨਾਲ ਨਾ ਆ ਜਾਣਗੇ ਨਾ, ਚਾਅ ਚੜ ਜਾਂਦਾ।
ਮਾਸੜ ਤਾਂ ਇਹ ਹੱਥ ਕਿਹਦਾ ਆਂਦਾ ਪਿਆ? ਬਿਸ਼ੂ, ਹੱਥ ਨੀਚੇ ਕਰੀ।
ਅੱਗੇ ਹੋ ਜਾਓ।
ਆ ਜਾਓ, ਆ ਜਾਓ। ਚੀਨ ਮੀਨ। Happy anniversary to me.
Happy anniversary to you. Happy anniversary to you.
Happy anniversary to
To me.
To me.
Clapping ਕਰੋ, ਕਲੈਪਿੰਗ ਤੇ ਕਿਸੇ ਨੇ ਵੀ ਨਹੀਂ ਕੀਤੀ ਬਿਸ਼ੂ।
ਛੋਟੀ ਜਿਹੀ ਫੈਮਿਲੀ, ਉਹਨਾਂ ਦੇ ਬੱਚੇ, ਅਸੀਂ ਆਪਾਂ ਇਕੱਠੇ।
ਬਿਸ਼ੂ, ਸੁਨੇਹਾ ਇਹਨੂੰ ਦੇ ਨਿੱਕੀ ਨੂੰ ਵਿਚਾਰੀ ਨੂੰ।
ਕੇਕ ਲੈ ਆਏ ਸੀਗੇ।
ਕਲਪ ਗਈ ਉਹ।
ਕੱਟਿਆ, ਉਸ ਤੋਂ ਬਾਅਦ ਰੈਡੀਮੇਡ ਖਾਣਾ ਵਗੈਰਾ ਵੀ ਲੈ ਆਏ, ਕਿਉਂਕਿ ਸਿਸਟਰ ਦੀ ਨਾ, ਤੁਸੀਂ ਦੇਖਿਆ ਪਿੱਛੇ ਨਾ, ਥੋੜ੍ਹਾ ਜਿਹਾ ਪਿੱਛੇ ਤੁਹਾਨੂੰ ਮੈਂ ਸਟਾਰਟਿੰਗ 'ਚ ਦਿਖਾਇਆ ਸੀ, ਉਹਦੇ ਹੱਥ 'ਤੇ ਨਾ ਵਿਚਾਰੀ ਦੇ ਸੱਟ ਲੱਗ ਗਈ, ਫਿਰ ਵੀ ਹਿੰਮਤ ਨਹੀਂ ਹਾਰਦੀ, ਬਹੁਤ ਵਧੀਆ ਆ। A1 ਕੁੜੀ ਆ, ਮਤਲਬ ਕਿ ਗੁੱਡ ਗਰਲ ਆ, ਮੇਰੇ ਤੋਂ ਛੋਟੀ ਆ ਬਟ ਬਹੁਤ ਜ਼ਿਆਦਾ attechment ਆ, ਬਹੁਤ ਪਿਆਰ ਕਰਦੀ ਸਾਰਿਆਂ ਨੂੰ। ਤਾਂ ਇੱਥੇ ਨਾ ਬਸ ਚਲੋ ਪਿਆਰ ਆ ਤਾਂ ਟਾਈਮ ਲੰਘੀ ਜਾਂਦਾ ਆ। ਅਤੇ ਉਸ ਤੋਂ ਬਾਅਦ ਆਪਾਂ ਇੱਕ ਦੂਜੇ ਨੂੰ ਸਾਰਿਆਂ ਨੇ ਕੇਕ ਵੀ ਖਵਾ ਲਿਆ, ਬੱਚੇ ਵੀ ਬੜੇ ਖੁਸ਼ ਸੀਗੇ। ਉਸ ਤੋਂ ਬਾਅਦ ਹੁਣ ਖਾਣਾ ਵਗੈਰਾ ਖਾਵਾਂਗੇ। ਮੈਂ ਕਿਹਾ ਚਲੋ ਮੈਂ ਵੀ ਆਪਣੇ ਜੀਜੇ ਨੂੰ ਮਿੱਠਾ ਮੂੰਹ ਕਰਾ ਦੇਵਾਂ। ਤਾਂ ਉਸ ਤੋਂ ਬਾਅਦ ਉਹ ਦੇਖੋ, ਉਹਨੂੰ ਤਾਂ ਬਸ ਨਾ ਆਪਣੇ ਮਾਸੜ ਦੀ ਪਈ ਹੈ ਕਿ ਮੈਂ ਉਹਨਾਂ ਦੀ ਝੋਲੀ 'ਚ ਬੈਠ ਜਾਵਾਂ ਬਸ, ਔਰ ਉਹਨੂੰ ਕੁਛ ਕਿਸੇ ਨਾਲ ਮਤਲਬ ਨਹੀਂ ਹੈਗਾ, ਛੋਟੀ ਵਾਲੀ ਨੂੰ, ਇਬਾਦਤ ਨੂੰ। ਅਤੇ ਨਾਮ ਵੀ ਇਹਨਾਂ ਦੇ ਬਹੁਤ ਸੋਹਣੇ ਆ, ਅਮਾਨਤਪ੍ਰੀਤ ਕੌਰ ਔਰ Ibadatpreet Kaur.
ਉਹ ਭਰਾਵਾ, ਹੱਥ ਵੀ ਧਵਾਉਣ ਆਈ ਆ ਕੁੜੀ। ਲੱਲੀ ਆਪਾਂ ਹੈ। ਹਾਏ ਨੀ ਮਾਂ ਮਰ ਜੇ ਕਿਤੇ ਮਗਰ ਆਈ। ਚਲਾ ਚੱਲੀਏ ਵਾਧੂ, ਆ ਜਾਓ, ਰੋਟੀ ਖਾਈਏ, ਰੋਟੀ ਖਾਈਏ ਆਪਾਂ, ਰੋਟੀ ਖਾਈਏ। ਇਹਦੇ ਮੂੰਹ ਤੇ ਵੀ ਹੱਥ ਮਾਰ ਦਿਓ ਯਾਰ, ਮਾੜਾ ਜਿਹਾ ਮਾਰ ਦਿਓ ਇਹਦੇ ਮੂੰਹ ਤੇ ਹੱਥ। ਉਹ ਮਾਸੜ ਦੀ ਸਕੀ ਹੱਥ ਧਵਾਣ ਗਈ, ਉਹ ਮਾਸੜ ਦੇ ਮਗਰ ਆ ਗਈ ਉਹ।
ਜਿੱਦਾਂ ਤੋਤਾ ਨਹੀਂ ਗੱਲ ਕਰਦਾ।
ਮੂੰਹ ਤੇ ਹੱਥ ਮਾਰ ਦੇਣਾ।
ਤੇ ਨਾ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, 10 ਵੱਜ ਗਏ ਸੀਗੇ, ਤਾਂ ਆਪਾਂ ਫਟਾਫਟ ਖਾਧਾ ਖਾਣਾ ਔਰ ਵਾਪਸ ਤੁਰ ਪਏ ਘਰ ਨੂੰ।